ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 35.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ ਔਰ ਅੱਜ ਦਾ ਮਿਨੀਮਮ ਟੈਂਪਰੇਚਰ 26.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਹਲਕੀ ਬੱਦਲਵਾਈ ਜਾਂ ਹਲਕੇ ਛਿੱਟੇ ਕਿਤੇ ਕਿਤੇ ਜ਼ਰੂਰ ਨਾਰਥ ਈਸਟਰਨ ਜਾਂ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਹੋ ਸਕਦੇ ਨੇ। ਔਰ ਇਸ ਵਾਰੀ 128.2 ਮਿਲੀਮੀਟਰ ਜੂਨ ਮਹੀਨੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਜੁਲਾਈ ਮਹੀਨੇ ਦੀ ਲੁਧਿਆਣੇ ਦੀ ਨਾਰਮਲ ਬਾਰਿਸ਼ 220.4 ਮਿਲੀਮੀਟਰ ਹੈ ਔਰ ਇਸ ਵਾਰੀ 260.9 ਮਿਲੀਮੀਟਰ ਬਾਰਿਸ਼ ਜੁਲਾਈ ਮਹੀਨੇ ਵਿੱਚ ਰਿਕਾਰਡ ਕੀਤੀ ਗਈ ਹੈ। ਜੀ, ਅਸੀਂ ਤੁਹਾਨੂੰ ਜਿਹੜਾ ਮੌਸਮ ਬਾਰੇ ਹੀ ਦੱਸ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਬਾਰਿਸ਼ ਦੀਆਂ ਕੰਡੀਸ਼ਨਸ ਜੂਨ ਔਰ ਜੁਲਾਈ ਮਹੀਨੇ ਦੇ ਵਿੱਚ ਰਹੀਆਂ ਨੇ। ਦੋਨੋਂ ਮਹੀਨਿਆਂ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਹੁਣ ਜਿਹੜਾ ਮੌਨਸੂਨ ਸਿਸਟਮ ਫਿਲਹਾਲ 3-4 ਦਿਨ ਰੀਜਨ ਦੇ ਵਿੱਚ ਜ਼ਿਆਦਾ ਐਕਟਿਵ ਨਹੀਂ ਹੈ, ਸੋ ਹਲਕੀ ਬੱਦਲਵਾਈ ਜਾਂ ਹਲਕੇ ਛਿੱਟੇ ਕਿਤੇ ਕਿਤਾਈ ਹੋ ਸਕਦੇ ਨੇ, ਪਰ ਜ਼ਿਆਦਾ ਬਾਰਿਸ਼ ਦੀ ਕੋਈ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਜੇ ਗੱਲ ਕਰੀਏ ਮੌਨਸੂਨ ਦਾ ਸੀਜ਼ਨ ਹੈ ਤੇ ਮੌਨਸੂਨ ਦੇ ਸੀਜ਼ਨ ਦੇ ਦੌਰਾਨ ਮੌਸਮ ਦੇ ਹਾਲਾਤ ਕੀ ਬਣੇ ਹੋਏ ਨੇ, ਉਸ ਦੀ ਗੱਲ ਕਰ ਲੈਂਦੇ ਹਾਂ। ਅਸੀਂ ਮੌਜੂਦ ਹਾਂ Ludhiana ਦੇ ਰਖਬਾਗ ਦੇ ਬਾਹਰ, ਜਿੱਥੇ ਦੇਖ ਸਕਦੇ ਹੋ ਕਿ ਧੁੱਪ ਨਿਕਲੀ ਹੋਈ ਹੈ ਤੇ ਕਿਤੇ ਨਾ ਕਿਤੇ ਹੁਮਸ ਭਰੀ ਗਰਮੀ ਤੋਂ ਲੋਕ ਪਰੇਸ਼ਾਨ ਬਦਹਾਲ ਨਜ਼ਰ ਆ ਰਹੇ ਨੇ ਤੇ ਮੌਸਮ ਵਿਭਾਗ ਦੇ ਵੱਲੋਂ ਕੋਈ ਅਜਿਹੀ ਜਿਹੜੀ ਹੈ ਚੇਤਾਵਨੀ ਜਾਂ ਅਪਡੇਟ ਹਜੇ ਤੱਕ ਜਾਰੀ ਨਹੀਂ ਕੀਤੀ ਗਈ ਹੈ। ਤੇ ਉੱਥੇ ਹੀ ਉਹਨਾਂ ਦਾ ਗੱਲ ਵੀ ਕਹਿਣਾ ਇਹ ਹੈ ਕਿ 2-4 ਦਿਨਾਂ ਤੱਕ ਹਾਲਾਤ ਜਿਹੜੇ ਨੇ ਅਜਿਹੀ ਬਣਨ ਰਹਿਣ ਵਾਲੇ ਨੇ, ਅਜਿਹੀ ਕੋਈ ਅਪਡੇਟ ਨਹੀਂ ਹੈ ਕਿ ਬਾਰਿਸ਼ ਦੇ ਜਿਹੜੇ ਆਸਾਰ ਨੇ। ਪਰ ਉੱਥੇ ਹੀ ਜੇ ਸੂਬੇ ਦੀ ਗੱਲ ਕਰ ਲਈਏ ਤਾਂ ਸੂਬੇ ਦੇ ਵਿੱਚ 5 ਦਿਨਾਂ ਤੱਕ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਆਮ ਰਹਿਣ ਦੀ ਜਿਹੜੀ ਹੈ ਗੱਲ IMD ਦੇ ਵੱਲੋਂ ਜਿਹੜੀ ਹੈ ਆਖੀ ਗਈ ਹੈ। ਤੇ ਉੱਥੇ ਹੀ 12 ਅਗਸਤ ਤੋਂ ਬਾਅਦ ਜਿਹੜਾ ਹੈ ਮੌਸਮ ਦੇ ਵਿੱਚ ਫਿਰ ਤੋਂ ਬਦਲਾਵ ਜਿਹੜਾ ਹੈ ਦੇਖਿਆ ਜਾ ਸਕਦਾ ਹੈ ਤੇ ਅਤੇ ਹੀ ਇਸ ਦਿਨ ਜਿਹੜੀ ਹੈ ਮੀਂਹ ਪੈਣ ਦੀ ਜਿਹੜੀ ਹੈ ਸੰਭਾਵਨਾ ਵੀ ਜਿਹੜੀ ਹੈ ਤੇ ਇੱਕ ਚੇਤਾਵਨੀ ਵੀ ਜਿਹੜੀ ਹੈ ਦੱਸੀ ਜਾ ਰਹੀ ਹੈ। ਤੇ ਜਲ ਸਰੋਤ ਵਿਭਾਗ ਦੀ ਜਿਹੜੀ ਗੱਲ ਕਰੀਏ ਤਾਂ ਅੱਜ ਵੀਰਵਾਰ ਸਵੇਰੇ ਇੱਕ ਵਾਰ ਫਿਰ ਤੋਂ ਜਿਹੜਾ ਹੈ ਪੌਂਗ ਡੈਮ ਦੇ ਜਿਹੜੇ ਲਗਭਗ 40,000 ਕਿਊਸਕ ਜਿਹੜਾ ਹੈ ਪਾਣੀ ਛੱਡਿਆ ਗਿਆ ਹੈ ਤੇ ਅੱਜ ਸਵੇਰੇ ਡੈਮ ਦਾ ਪਾਣੀ ਦਾ ਪੱਧਰ 374.95 ਫੁੱਟ ਤੱਕ ਜਿਹੜਾ ਹੈ ਪਹੁੰਚ ਗਿਆ ਸੀ, ਜਿਸ ਤੋਂ ਬਾਅਦ ਡੈਮ ਦੇ 6 ਗੇਟਾਂ ਦੇ ਵਿੱਚੋਂ 6 ਗੇਟ ਜਿਹੜੇ ਨੇ 2 ਫੁੱਟ ਤੱਕ ਜਿਹੜੇ ਖੋਲ੍ਹ ਦਿੱਤੇ ਗਏ ਸੀ। ਜਲ ਸਰੋਤ ਵਿਭਾਗ ਦਾ ਕਹਿਣਾ ਹੈ ਕਿ ਪਾਣੀ ਦਾ ਜਿਹੜਾ ਨਿਕਾਸ ਪੂਰੀ ਤਰ੍ਹਾਂ ਕੰਟਰੋਲ ਤਰੀਕੇ ਨਾਲ ਕੀਤਾ ਗਿਆ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਘਬਰਾਉਣ ਦੀ ਜਿਹੜੀ ਹੈ ਗੱਲ ਜਿਹੜੀ ਹੈ ਜਾਂ ਲੋੜ ਨਹੀਂ ਹੈ ਲੋਕਾਂ ਨੂੰ। ਤੇ ਉੱਥੇ ਹੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਕੰਟਰੋਲ ਰੂਮ ਜਿਹੜਾ ਹੈ ਸਥਾਪਿਤ ਕੀਤਾ ਹੈ ਤੇ ਉਹਨਾਂ ਦੇ ਜਿਹੜੇ ਫੋਨ ਨੰਬਰ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਤੇ ਧਿਆਨ ਦੇਣ ਯੋਗ ਜਿਹੜੀ ਇਹ ਗੱਲ ਹੈ, ਕੱਲ ਪਾਣੀ ਦਾ ਜਿਹੜਾ ਹੈ ਪ੍ਰਭਾਵ ਮੁੱਖ ਤੌਰ ਤੇ ਜਿਹੜਾ ਹੈ ਹੁਸ਼ਿਆਰਪੁਰ ਅਤੇ ਰੂਪਨਗਰ ਜ਼ਿਲ੍ਹਿਆਂ ਦੇ ਵਿੱਚ ਦੇਖਿਆ ਜਾਵੇਗਾ, ਕਿਉਂਕਿ ਜਿਹੜਾ ਪੌਂਗ ਡੈਮ ਦਾ ਪਾਣੀ ਛੱਡਣ ਤੋਂ ਬਾਅਦ ਜਿਹੜਾ ਹੈ ਬਿਆਸ ਦਰਿਆ ਦੇ ਵਿੱਚ ਇਸ ਦਾ ਜਿਹੜਾ ਅਸਰ ਦੇਖਿਆ ਜਾਊਗਾ ਤੇ ਕਿਉਂਕਿ ਇਹ ਜ਼ਿਲ੍ਹੇ ਜਿਹੜੇ ਆ ਬਿਆਸ ਦਰਿਆਵਾਂ ਦੇ ਜਿਹੜੇ ਆ ਤੇ ਬਿਆਸ ਦਰਿਆ ਦੇ ਜਿਹੜੇ ਆ ਕੰਢੇ ਜਿਹੜੇ ਸਥਿਤ ਨੇ। ਤੇ ਇਸ ਤੋਂ ਇਲਾਵਾ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਕੁਝ ਪ੍ਰਭਾਵ ਜਿਹੜਾ ਹੈ ਇਸ ਦਾ ਪੈ ਸਕਦਾ ਹੈ। ਹੁਸ਼ਿਆਰਪੁਰ ਦੇ DC ਦਾ ਡੀਸੀ ਦੇ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਤੇ ਕਿਹਾ ਗਿਆ ਕਿ ਡਰੇਨੇਜ BBMB ਦੁਆਰਾ ਹਰ ਸਾਲ ਮੌਨਸੂਨ ਦੌਰਾਨ ਕੀਤੀ ਜਾਣ ਵਾਲੀ ਇੱਕ ਰੂਟੀਨ ਪ੍ਰਕਿਰਿਆ ਦਾ ਜਿਹੜਾ ਇਹ ਹਿੱਸਾ ਹੈ ਤੇ ਅਤੇ ਜ਼ਿਲ੍ਹੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਨਹੀਂ ਹੈ। ਤੇ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ BBMB ਨਾਲ ਲਗਾਤਾਰ ਸੰਪਰਕ ਵਿੱਚ ਹੈ ਅਤੇ ਸਥਿਤੀ ਨੂੰ ਨੇੜੇ ਨਜ਼ਰ ਰੱਖਿਆ ਹੋਇਆ ਹੈ ਤੇ ਕਰੀਬੀ ਨਜ਼ਰ ਦੇ ਨਾਲ ਇਸ ਸਥਿਤੀ ਨੂੰ ਜਿਹੜਾ ਹੈ ਦੇਖਿਆ ਜਾ ਰਿਹਾ ਹੈ। ਤੇ ਇਸ ਦੇ ਕਾਰਨ ਜਿਹੜਾ ਤਾਪਮਾਨ ਦੇ ਵਿੱਚ ਵੀ ਥੋੜ੍ਹਾ ਜਿਹਾ ਵਾਧਾ ਹੋਇਆ ਹੈ ਤੇ ਸੂਬੇ ਦੇ ਔਸਤਨ ਵੱਧ ਤੋਂ ਵੱਧ ਜਿਹੜਾ ਹੈ ਤਾਪਮਾਨ 1.8 ਡਿਗਰੀ ਦੇ ਵਿੱਚ ਵਾਧਾ ਜਿਹੜਾ ਹੈ ਦੇਖਿਆ ਗਿਆ, ਪਰ ਇਹ ਆਮ ਦੇ ਨੇੜੇ ਰਿਹਾ। ਸੂਬੇ ਦੇ ਸਭ ਤੋਂ ਗਰਮ ਇਲਾਕਿਆਂ ਦੇ ਵਿੱਚ Ludhiana ਦਾ ਸਮਰਾਲਾ ਸੀ, ਜਿੱਥੇ ਤਾਪਮਾਨ 36.6 ਡਿਗਰੀ ਦਰਜ ਕੀਤਾ ਗਿਆ। ਪਰ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ, ਹੁਣ ਵੀ ਜਿਹੜਾ ਹੈ ਗਰਮੀ ਜਿਹੜੀ ਹੈ ਹੁਮਸ ਦੇਖਣ ਨੂੰ ਮਿਲ ਰਹੀ ਹੈ। ਤੇ ਉੱਥੇ ਹੀ ਜਿਹੜੇ ਸੂਬੇ ਦੀ ਗੱਲ ਕੀਤੀ ਆਪਾਂ, ਤੇ ਨਾਲ ਹੀ ਜਦ ਅੱਜ Ludhiana ਦੇ ਵਿੱਚ PAU ਦੇ ਜਿਹੜੇ ਮੌਸਮ ਮਾਹਿਰਾਂ ਦੇ ਨਾਲ ਜਦ ਆਪਾਂ ਗੱਲਬਾਤ ਕੀਤੀ ਤੇ ਉਹਨਾਂ ਦਾ ਕੀ ਕੁਝ ਕਹਿਣਾ ਸੀ, ਉਹ ਤੁਸੀਂ ਉਹ ਵੀ ਸੁਣੋ।
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 35.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 26.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਜੇ ਅਸੀਂ ਮੌਨਸੂਨ ਸਿਸਟਮ ਦੀ ਗੱਲ ਕਰੀਏ ਤਾਂ ਫਿਲਹਾਲ ਮੌਨਸੂਨ ਸਿਸਟਮ 3-4 ਦਿਨ ਰੀਜਨ ਦੇ ਵਿੱਚ ਜ਼ਿਆਦਾ ਐਕਟਿਵ ਨਹੀਂ ਹੈ। ਸੋ ਆਉਣ ਵਾਲੇ 3-4 ਦਿਨਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। IMD ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਹਲਕੀ ਬੱਦਲਵਾਈ ਜਾਂ ਹਲਕੇ ਛਿੱਟੇ ਕਿਤੇ ਕਿਤੇ ਜ਼ਰੂਰ ਨਾਰਥ ਈਸਟਰਨ ਜਾਂ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਹੋ ਸਕਦੇ ਨੇ।
ਮੈਮ, ਕਿੰਨੇ ਕੁ ਪਰਸੈਂਟ ਜਿਹੜੀ ਹੈ ਬਰਸਾਤ ਹੁਣ ਤੱਕ ਹੋ ਚੁੱਕੀ ਹੈ?
ਜੀ, ਇਸ ਵਾਰੀ ਜੂਨ ਔਰ ਜੁਲਾਈ ਦੋਨੋਂ ਮਹੀਨਿਆਂ ਦੇ ਵਿੱਚ ਹੀ ਨਾਰਮਲ ਤੋਂ ਉੱਪਰ ਜਿਹੜੀ ਬਰਸਾਤ ਆਬਜ਼ਰਵ ਕੀਤੀ ਗਈ ਹੈ, ਕਿਉਂਕਿ ਜੂਨ ਦੀ ਲੁਧਿਆਣੇ ਦੀ ਨਾਰਮਲ ਬਾਰਿਸ਼ 82.8 ਮਿਲੀਮੀਟਰ ਹੈ, ਪਰ ਇਸ ਵਾਰੀ 128.2 ਮਿਲੀਮੀਟਰ ਜੂਨ ਮਹੀਨੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਜੁਲਾਈ ਮਹੀਨੇ ਦੀ ਲੁਧਿਆਣੇ ਦੀ ਨਾਰਮਲ ਬਾਰਿਸ਼ 220.4 ਮਿਲੀਮੀਟਰ ਹੈ, ਪਰ ਇਸ ਵਾਰੀ 260.9 ਮਿਲੀਮੀਟਰ ਬਾਰਿਸ਼ ਜੁਲਾਈ ਮਹੀਨੇ ਵਿੱਚ ਰਿਕਾਰਡ ਕੀਤੀ ਗਈ ਹੈ।
ਕਿਤੇ ਨਾ ਕਿਤੇ ਮੈਮ, ਬਰਸਾਤਾਂ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਦਾ ਲੈਵਲ ਵੱਧ ਜਾਂਦਾ ਹੈ, ਕੋਈ ਐਡਵਾਈਜ਼ਰੀ ਵਗੈਰਾ ਜਾਰੀ ਹੋਈ ਹੈ?
ਜੀ, ਅਸੀਂ ਤੁਹਾਨੂੰ ਜਿਹੜਾ ਮੌਸਮ ਬਾਰੇ ਹੀ ਦੱਸ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਬਾਰਿਸ਼ ਦੀਆਂ ਕੰਡੀਸ਼ਨਸ ਜੂਨ ਔਰ ਜੁਲਾਈ ਮਹੀਨੇ ਦੇ ਵਿੱਚ ਰਹੀਆਂ ਨੇ। ਦੋਨੋਂ ਮਹੀਨਿਆਂ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਪਰ ਹੁਣ ਜਿਹੜਾ ਮੌਨਸੂਨ ਸਿਸਟਮ ਫਿਲਹਾਲ 3-4 ਦਿਨ ਰੀਜਨ ਦੇ ਵਿੱਚ ਜ਼ਿਆਦਾ ਐਕਟਿਵ ਨਹੀਂ ਹੈ। ਸੋ ਹਲਕੀ ਬੱਦਲਵਾਈ ਜਾਂ ਹਲਕੇ ਛਿੱਟੇ ਕਿਤੇ ਕਿਤਾਈ ਹੋ ਸਕਦੇ ਨੇ, ਪਰ ਜ਼ਿਆਦਾ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ।
ਜੀ, ਮੈਂ ਫਾਰਮਰਸ ਨੂੰ ਕੀ ਕਹਿਣਾ ਚਾਹੂੰਗਾ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਰੇਨ ਦੇ ਕੋਈ ਜ਼ਿਆਦਾ ਚਾਂਸਸ ਕਮਿੰਗ ਡੇਜ਼ ਦੇ ਵਿੱਚ ਨਹੀਂ ਹੈਗੇ। ਸੋ ਨਾਰਮਲ ਉਹਨਾਂ ਦੇ ਜਿਹੜੇ ਫਾਰਮ ਆਪਰੇਸ਼ਨਸ ਨੇ, ਉਹ ਉਹਨਾਂ ਨੂੰ ਕੰਟੀਨਿਊ ਕਰ ਸਕਦੇ।
ਸੋ ਜਿੱਥੇ ਪੰਜਾਬ ਸੂਬੇ ਦੀ ਆਪਾਂ ਗੱਲ ਕੀਤੀ, ਉੱਥੇ ਹੀ Ludhiana ਦੇ ਮੌਸਮ ਮਾਹਿਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੁਮਸ ਭਰੀ ਗਰਮੀ ਹੀ ਰਹਿਣ ਵਾਲੀ ਹੈ। ਸੋ ਲੋੜ ਪੈਣ ਤੇ ਹੀ ਘਰ ਤੋਂ ਬਾਹਰ ਆਉਣ ਦੀ ਜਿਹੜੀ ਹੈ ਆਪਾਂ ਨੂੰ ਲੋੜ ਹੈ ਤੇ ਕਿਤੇ ਨਾ ਕਿਤੇ ਜਿਹੜੇ ਲਿਕੁਇਡ ਦੀ ਇਨਟੇਕ ਕਰਨੀ ਜਿਹੜੀ ਹੈ ਲਾਜ਼ਮੀ ਦੱਸੀ ਗਈ ਹੈ। ਸੋ ਅਗਲੀ ਅਪਡੇਟ ਦੇ ਲਈ ਬਣੇ ਰਹੋ Ludhiana Live ਦੇ ਨਾਲ। Ludhiana ਤੋਂ ਅਮਿਤ ਦੀ ਖਾਸ ਰਿਪੋਰਟ।